ਟੀ ਦਾ ਮਤਲਬ ਟੀਥ ਕੁੰਮਨ ਕਮਾਨ ਨੂੰ ਤਾਂ ਥਾ ਰੱਖੀ ਐ ਬੁਲੇਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਜਿਨ੍ਹਾਂ ਨੇ ਇਹ ਗਾਣਾ ਸੁਣਿਆ ਜੇਕਰ ਉਹਨਾਂ ਵਿੱਚੋਂ ਕੋਈ ਹੁਸ਼ਿਆਰਪੁਰ ਵਿੱਚ ਬੁਲੇਟ ਦੇ ਪਟਾਕੇ ਮਾਰਦਾ ਫੜਿਆ ਗਿਆ ਤਾਂ ਉਹਨੂੰ ਹੁਸ਼ਿਆਰਪੁਰ ਪੁਲਿਸ ਦੇਵੇਗੀ ਗਿਫਟ ਤੁਸੀਂ ਖੁਦ ਹੀ ਸੁਣ ਲਓ ਪੀਸੀਆਰ ਇੰਸਪੈਕਟਰ ਸੁباش ਭਗਤ ਦੀ ਇਹ ਚੇਤਾਵਨੀ ਅਤੇ ਦੇਖੋ ਇਹ ਵੀਡੀਓ ਬੁਲੇਟ ਦੇ ਪਟਾਕੇ ਮਾਰਨ ਵਾਲੇ ਇਸ ਨੌਜਵਾਨ ਨੂੰ ਕਿਵੇਂ ਮਿਲਿਆ ਮੋਟਰਸਾਈਕਲ ਬਾਉਂਡ ਦਾ ਇਹ ਗਿਫਟ ਜਰ ਜਿਹੜੇ ਮੋਟਰਸਾਈਕਲ ਤੇ ਪਟਾਕੇ ਮਾਰਦੇ ਪਏ ਅਜਾ ਉਹਦੇ ਚਲਾਨ ਕੀਤੇ ਇਹਦੇ ਬਾਰੇ ਦੱਸੋ ਮੈਂ ਸਰ ਆਪ ਜੀ ਦੇ ਮਾਧਿਅਮ ਰਹੀ ਪਹਿਲਾਂ ਵੀ ਸਾਰੇ ਜਿਹੜੇ ਨੌਜਵਾਨ ਆ ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਮੋਟਰਸਾਈਕਲ ਆ ਇਹਦਾ ਪਟਾਕਾ ਨਾ ਮਾਰਿਆ ਕਰੋ ਸ਼ਹਿਰ ਵਿੱਚ ਡੈਕਸ ਦਾ ਮੌਲ ਜੜਾ ਉਹ ਪਹਿਲਾਂ ਕਰਦਾ ਕਿ ਕੱਲ ਇੱਕ ਲੜਕਾ ਸੀਗਾ ਇਹਨੇ ਜਿਹੜੀ ਮੋਨਾ ਚਰਚਾ ਸ਼ਹਿਰਪੁਰ ਦੀ ਬੜਾ ਮਸ਼ਹੂਰ ਚਰਚਾ ਉਹਦੇ ਸਾਹਮਣੇ ਆ ਕੇ ਚਾਰ ਪਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ ਜਦੋਂ ਸਾਡੇ ਕੋਲ ਆ ਗਿਆ ਇਹਨੂੰ ਭੱਜ ਕੇ ਆਪਾਂ ਫੜ ਲਿਆ ਇਹਨੂੰ ਪੁਲਿਸ ਦੀ ਜਿਹੜੀ ਆ ਪੁਲਿਸ ਦੀ ਟੀਮ ਹੈ ਉਹਦੀ ਮਦਦ ਨਾਲ ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਇਹਨੇ ਬੜੇ ਤਰਲੇ ਮਾਰੇ ਸਰ ਮੈਨੂੰ ਇੱਕ ਮੌਕਾ ਦੇ ਦਿਓ ਜਦਕਿ ਆਪਾਂ ਇਹਨੂੰ ਕੋਈ ਮੌਕਾ ਨਹੀਂ ਦਿੱਤਾ ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਨ ਬਣਦਾ ਸੀ ਉਹ ਅਸੀਂ ਠੋਕੇ ਕੀਤਾ ਇਹਦਾ ਤੇ ਬਾਕੀ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਹੈਲਮਟ ਬਾਰੇ ਜਾਂ ਹੋਰ ਚੀਜ਼ਾਂ ਬਾਰੇ ਬਾਕੀ ਦੇ ਬੱਚਿਆਂ ਜਿਹੜੇ ਪੇਰੈਂਟਸ ਆ ਮੈਂ ਉਹਨਾਂ ਨੂੰ ਹੈਲਮਟ ਬਾਰੇ ਦੱਸਣਾ ਚਾਹੁੰਨਾ ਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਪੰਜਾਬ ਪੁਲਿਸ ਸਾਹਿਬ ਜੀ ਦੀ ਦੋਸਤ ਹੈ ਮਿੱਤਰ ਹੈ ਤੁਹਾਡੇ ਆਪਣੇ ਚਾਉਣ ਵਾਲੇ ਆ ਉਸੇ ਤਰ੍ਹਾਂ ਹੀ ਹੈਲਮਟ ਹੈ ਹੈਲਮਟ ਦਾ ਜਿਹੜਾ ਪੂਰਾ ਮਤਲਬ ਕੀ ਹੈ ਐਚ ਈ ਐਲ ਐਮ ਈ ਟੀ ਐਚ ਦਾ ਮਤਲਬ ਹੈਗਾ ਹੈੱਡ ਇਹਦਾ ਮਤਲਬ ਸਿਰ ਈ ਦਾ ਮਤਲਬ ਇਅਰ ਕੰਨ ਐਲ ਦਾ ਮਤਲਬ ਲਿਪ ਹੌਠ ਐਮ ਦਾ ਮਤਲਬ ਮਾਉਥ ਮੂੰਹ ਈ ਦਾ ਮਤਲਬ ਆਇਜ਼ ਅੱਖਾਂ ਤੇ ਟੀ ਦਾ ਮਤਲਬ ਟੀਥ ਇਹ ਜਿਹੜਾ ਹੈਲਮਟ ਆ ਇਹ ਆਪ ਟੁੱਟ ਜਾਂਦਾ ਪਰ ਸਾਡਾ ਜਿਹੜਾ ਸਿਰ ਚਿਹਰਾ ਪੂਰਾ ਉਹਨੂੰ ਬਚਾਉਂਦਾ ਹੈ ਇਸ ਤਰ੍ਹਾਂ ਸਾਡਾ ਹੈਲਮਟ ਵੀ ਮਿੱਤਰ ਹੈ ਮੈਂ ਪੇਰੈਂਟਸ ਨੂੰ ਇਹ ਰਿਕਵੈਸਟ ਕਰੂੰਗਾ ਕਿ ਜਦੋਂ ਤੁਹਾਡੇ ਬੱਚੇ ਜਿਹੜੇ ਆ ਇਹ ਸੜਕ ਦੇ ਰੋਡ ਦੇ ਉੱਪਰ ਟੂ-ਵੀਲਰ ਲੈ ਕੇ ਨਿਕਲਦੇ ਆ ਹੈਲਮਟ ਪਾ ਕੇ ਨਿਕਲਣ ਕਿਉਂਕਿ ਬਹੁਤ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਨੌਜਵਾਨ ਨੌਜਵਾਨ ਪੀੜੀ ਨੂੰ ਮੈਂ ਸੰਦੇਸ਼ ਦੇਣਾ ਚਾਹੁੰਨਾ ਕਿ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਜਿਹੜੇ ਰੂਲ ਲੈਂਗੁਏਜ ਰੈਗੂਲੇਸ਼ਨ ਹੈਗੇ ਆ ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਰਿਸਪੈਕਟ ਕਰੋ ਉਹਨਾਂ ਦੀ ਕਰੋ ਦੂਸਰੀ ਛੜੋ ਤੁਹਾਨੂੰ ਇਥੇ ਮਨ ਭੁੱਲ ਗਿਆ